ਅਸੀਂ ਛੋਟੇ ਛੋਟੇ ਹੁੰਦੇ ਸੀ, 10ਵੀਂ ਜਾਂ 12ਵੀਂ ਜਮਾਤ ਕਰ ਲੈਣੀ, ਮਾਂ ਬਾਪ ਨੇ ਕਹਿਣਾ, "ਪੁੱਤਰ, ਕੋਈ ਨਾ ਕੋਈ ਕੰਮ ਕਰ ਲਓ, ਕਿਸੇ ਮਿਸਤਰੀ ਨਾਲ ਲੱਗ ਕੇ ਜਾਂ ਕਿਸੇ ਦਰਜੀ ਨਾਲ ਲੱਗ ਕੇ ਕੋਈ ਕੰਮ ਸਿੱਖ ਲਵੋ, ਪਾਠ ਸਿੱਖ ਲਵੋ, ਗ੍ਰੰਥੀ ਬਣ ਜਾਵੋ।" ਬੱਚਿਆਂ ਨੇ ਮਾਂ ਬਾਪ ਦਾ ਕਹਿਣਾ ਮੰਨ ਲੈਣਾ। ਹੁਣ ਸਮਝ ਨਹੀਂ ਲੱਗਦੀ, ਨਾ ਬੱਚੇ ਮਾਂ ਬਾਪ ਦਾ ਕਹਿਣਾ ਮੰਨਦੇ ਆ, ਨਸ਼ਿਆਂ ਵੱਲ ਤੁਰੇ ਜਾ ਰਹੇ ਆ। ਸਾਡੇ ਨੌਜਵਾਨ ਨਸ਼ੇ ਕਰੀ ਜਾ ਰਹੇ ਆ, ਭਈਏ ਪੰਜਾਬ ਨੂੰ ਸਾਂਭੀ ਜਾ ਰਹੇ ਆ। ਸਾਡਾ ਰੰਗਲਾ ਪੰਜਾਬ ਕਿੱਧਰ ਨੂੰ ਜਾ ਰਿਹਾ, ਕੋਈ ਸਮਝ ਨਹੀਂ ਲੱਗ ਰਹੀ।